ਸਾਧੂ ਭਰਮ ਚੋਂ ਭਰਮ ਦੀ ਜੋਤ ਆਉਂਦੇ, ਤੇ ਆਖਰ ਭਰਮ ਦੇ ਵਿੱਚ ਸਮਾ ਜਾਂਦੇ। ਸਾਧੂ ਨਾਮ ਦੇ ਤਾਰਦੇ ਪਾਪੀਆਂ ਨੂੰ, ਬਣ ਖੰਡ ਨੂੰ ਸੁਰਗ ਬਣਾ ਜਾਂਦੇ। ਜੇਕਰ ਸਾਧੂ ਨਾ ਆਉਣ ਜਹਾਨ ਉੱਤੇ, ਇੱਥੇ ਜ਼ਮੀਂ ਅਸਮਾਨ ਟਕਰਾ ਜਾਂਦੇ। ਸਾਵਾਂ ਰੂਪ ਨੇ ਸਾਧੂ ਪਰਮਾਤਮਾ ਦਾ, ਆਪਣੀ ਆਈ ਤੇ ਯੁੱਗ ਪਲਟਾ ਜਾਂਦੇ, ਆਪਣੀ ਆਈ ਤੇ ਯੁੱਗ ਪਲਟਾ ਜਾਂਦੇ।
ਸਾਰੀ ਗੁਰ ਸੰਗਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਪਵਿੱਤਰ ਯਾਦ ਵਿੱਚ ਜੁੜ ਬੈਠੇ ਹੋ। ਲੋਪੋ ਵਾਲੇ ਕਵੀਸ਼ਰੀ ਜਥੇ ਨੂੰ ਅਸੀਸ ਬਖਸ਼ੋ। ਪਹਿਲੀ ਵਾਰ ਵਡਭਾਗੇ ਹੋਏ ਆ, ਇਸ ਪਾਵਨ ਅਸਥਾਨ ਤੇ ਆਪ ਸੰਗਤ ਦਾ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਆਓ ਪਹਿਲਾਂ ਪਿਆਰ ਦੇ ਨਾਲ ਫਤਿਹ ਦੀ ਸਾਂਝ ਪਾਈਏ। ਸਾਰੀ ਗੁਰ ਸੰਗਤ ਚੜ੍ਹਦੀ ਕਲਾ ਦੇ ਨਾਲ ਧੰਨ ਧੰਨ ਬਾਬਾ ਨੰਦ ਸਿੰਘ ਜੀ ਉਹਨਾਂ ਨੂੰ ਯਾਦ ਕਰਦੇ ਆ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਹੀ ਪਿਆਰਾ ਬਚਨ ਆਪਾਂ ਸੁਖਮਨੀ ਸਾਹਿਬ ਵਿੱਚ ਪੜ੍ਹਦੇ ਆ, ਸਾਧ ਕੈ ਸੰਗ ਮਿਟੈ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਭਾਗਾਂ ਦੇ ਨਾਲ ਐਸੇ ਮਹਾਂਪੁਰਖ ਮਿਲਦੇ ਆ, ਤੇ ਜਿੰਨੇ ਆਪਾਂ ਬੈਠੇ ਆ ਸਾਰੇ ਭਾਗਾਂ ਵਾਲੇ ਆ। ਇੱਕ ਬੜਾ ਪਿਆਰਾ ਬਚਨ ਮੈਨੂੰ ਸੇਵਾਦਾਰਾਂ ਨੇ ਸੁਣਾਇਆ। ਉਹ ਕਹਿੰਦੇ ਬਾਬਾ ਨੰਦ ਸਿੰਘ ਜੀ ਮਹਾਰਾਜ ਐਸੇ ਮਹਾਂਪੁਰਖ ਇੱਥੇ ਬੈਠੇ। ਇੱਕ ਬੰਦਾ ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਕੇ ਕਹਿੰਦਾ, ਜੀ ਇਸ ਦੁਨੀਆ ਵਿੱਚ ਆਇਆ ਤਾਂ ਜ਼ਰੂਰ ਆ, ਪਰ ਦੁੱਖ ਬਹੁਤ ਹੈ, ਸੁੱਖ ਕਿਤੇ ਨਹੀਂ। ਉਹ ਮਹਾਂਪੁਰਖ ਕਹਿੰਦੇ, ਭਲਿਆ ਲੋਕਾ, ਜੇ ਰਾਤ ਨੂੰ ਤੂੰ ਸੁੱਤਾ ਹੋਵੇ ਤੇ ਤੈਨੂੰ ਆ ਜੇ ਸੁਪਨਾ, ਸੁਪਨੇ ਦੇ ਵਿੱਚ ਤੇਰੇ ਪਿੱਛੇ ਹੋਵੇ ਸ਼ੇਰ ਤੇ ਅੱਗੇ ਹੋਵੇ ਖੂਹ, ਕੀ ਕਰੇਗਾ? ਉਹ ਬੰਦਾ ਚੁੱਪ ਹੋ ਗਿਆ। ਤੇ ਮਹਾਂਪੁਰਖ ਕਹਿੰਦੇ, ਭਲਿਆ ਲੋਕਾ, ਤੈਨੂੰ ਸੁਪਨਾ ਆਇਆ, ਪਿੱਛੇ ਸ਼ੇਰ ਹੈ, ਅੱਗੇ ਖੂਹ ਹੈ, ਰਸਤੇ ਦੋਨੋਂ ਹੀ ਬੰਦ ਨੇ, ਪਰ ਜੇ ਤੂੰ ਉੱਠ ਪਿਆ, ਜਾਗ ਪਿਆ, ਤੇ ਤੇਰਾ ਸ਼ੇਰ ਤੋਂ ਵੀ ਖਹਿੜਾ ਛੁੱਟ ਜਾਣਾ ਤੇ ਖੂਹ ਤੋਂ ਵੀ ਬਚ ਜਾਣਾ। ਇਸੇ ਤਰ੍ਹਾਂ ਮਹਾਂਪੁਰਖ ਕਹਿੰਦੇ ਆ, ਆਹ ਸੰਸਾਰ ਦੇ ਵਿੱਚ ਸ਼ੇਰ ਰੂਪੀ ਦੁੱਖ ਤੇ ਖੂਹ ਰੂਪੀ ਬਿਮਾਰੀਆਂ ਬਹੁਤ ਆ, ਪਰ ਕਹਿੰਦੇ ਆ ਜਦ ਅਸੀਂ ਗੁਰੂ ਨਾਨਕ ਦੇ